ਕਿਉਂਕਿ ਸਾਡੇ ਇੱਕ ਤਾਂ ਨੌਜਵਾਨ ਡੇਢ ਮਹੀਨੇ ਤੋਂ
ਰੱਖ ਗਿਆ, ਮਰ ਗਿਆ, ਮਰ ਗਿਆ, ਮਰ ਗਿਆ। ਕੈਸੇ ਆਪਾਂ ਹਾਏ ਆਗੇ ਧੁੱਪ ਦੇ ਵਿੱਚ ਬੈਠੇ ਹੋਏ ਨੇ, ਇੱਥੇ ਕਿਸੇ ਨੂੰ ਸ਼ੌਕ ਨਹੀਂ ਹੈਗਾ ਕਿਉਂਕਿ ਮੈਂ ਫਿਰ ਘੱਗਾ ਥਾਣਾ ਮੁਰਦਾਬਾਦ।
ਪਹਿਲਾਂ ਵਿਚਾਰ ਹੋ ਗਿਆ ਫੇਰ ਤੋਂ ਪਹਿਲਾਂ ਸੈੱਟ ਕਰ। ਅਮਰੀਕ, ਅਮਰੀਕੀ ਆਜੋ। ਮਾਲਕ ਤੁਹਾਡੇ ਸਾਡੇ ਨਾਲ ਖੜੀ ਆ। ਮੇਰਾ ਦੁਕਾਨਦਾਰਾਂ ਦੇ ਸਾਰੇ ਸਾਥੀਆਂ ਦਾ, ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ। ਅਮਰੀਕ ਜੀ, ਅਮਰੀਕ ਜੀ, ਉਰੇ ਆਓ। ਆਓ, ਇਹਦਾ ਮੈਂ ਮਾੜਾ ਜਿਹਾ ਕੱਫਣ ਲਿਆਵਾਂ ਚਿੱਟਾ, ਫਿਰ ਦੁਕਾਨ ਤੇ ਜਾਣਾ ਪੈਣਾ। ਦੋ ਮਿੰਟ ਸਾਂਭਿਓ। ਠੀਕ ਕਰੇ ਐਸਐਚਓ ਦੇ ਖਿਲਾਫ ਪਿੱਟਣਾ ਪੈਣਾ ਆਪਾਂ ਨੂੰ, ਕਿਉਂਕਿ ਇਹ ਸਾਹਣ ਵਰਗਾ ਪਿਆ, ਇਹ ਚੱਕਣਾ ਵੀ ਔਖਾ ਹੋਣਾ। ਸੈਂਟਰ ਵਾਲਮੀਕੀ ਸਭਾ ਇੰਡੀਆ, ਐਸਐਚਓ ਘੱਗਾ ਮਰ ਗਿਆ, ਉਹ ਥਾਣਾ ਰੰਡਾ ਚੜ ਗਿਆ, ਥਾਣਾ ਰੰਡਾ ਚੜ ਗਿਆ। ਮੇਰੀ ਸੱਜੀ ਜੇਬ ਭਾਰੀ ਹੈ। ਮੈਂ ਸੋਚਿਆ ਕੋਈ ਐਸੀ ਇੰਸੀਡੈਂਟ ਹੋ ਗਿਆ ਹੋਣਾ।
ਘੱਗਾ ਥਾਣਾ ਮੁਰਦਾਬਾਦ, ਐਸਐਚਓ ਪਵਿੱਤਰ ਸਿੰਘ ਮੁਰਦਾਬਾਦ, ਮੁਰਦਾਬਾਦ, ਡੀਐਸਪੀ ਪਾਤੜਾਂ ਮੁਰਦਾਬਾਦ। ਸਾਡੀ ਨਹੀਂ ਸੁਣਦਾ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ, ਰੱਜ ਕੇ ਪਿੱਟੋ, ਹਾਏ ਹਾਏ। ਐਸਐਚਓ ਘੱਗਾ ਮਰ ਗਿਆ, ਕਰੋ ਸਿਆਪਾ, ਹਾਏ ਹਾਏ। ਥਾਣਾ ਘੱਗਾ ਮੁਰਦਾਬਾਦ, ਥਾਣਾ ਘੱਗੇ ਦਾ ਐਸਐਚਓ ਮੁਰਦਾਬਾਦ, ਐਸਐਚਓ ਪਵਿੱਤਰ ਸਿੰਘ ਮੁਰਦਾਬਾਦ, ਐਸਐਚਓ ਪਵਿੱਤਰ ਸਿੰਘ ਮੁਰਦਾਬਾਦ। ਕਰੋ ਸਿਆਪਾ, ਹਾਏ ਹਾਏ।
ਜੀਤ ਸਿੰਘ ਉਕਸੀ, ਪੰਜਾਬ ਪ੍ਰਧਾਨ ਸੈਂਟਰਲ ਵਾਲਮੀਕੀ ਸਭਾ ਇੰਡੀਆ ਤੇ ਆਲ ਇੰਡੀਆ ਦਾ ਮੈਂ ਜਥੇਬੰਦਕ ਹਾਂ। ਸਾਡੇ ਕੋਲ ਗੁਰਮ ਆਪਣਾ ਪਰਿਵਾਰ ਨੇ ਡਰੌਲੀ ਪਿੰਡ ਤੋਂ ਇਹਨਾਂ ਨੇ ਇੱਕ ਐਫੀਡੈਵਿਟ ਦਿੱਤਾ ਸੀਗਾ ਕਿ ਇਹਨਾਂ ਦੇ ਦੋ ਬੱਚੇ ਤੇ ਇੱਕ ਕੁੜੀ ਜਿਹੜੀ ਕਿ ਪਿਛਲੇ ਉਨੱਤੀ ਤਰੀਕ ਸੱਤਵੇਂ ਮਹੀਨੇ ਤੋਂ ਗਾਇਬ ਹੋਏ ਹੋਏ ਨੇ, ਜਿਸ ਦਾ ਕਿ ਬੱਚੇ ਜਿਹੜੇ ਹੈਗੇ ਨੇ ਦੋਨੋਂ, ਮੰਨਤ ਤੇ ਮਨੂ, ਉਹ ਦੋਨੋਂ ਬੱਚੇ ਲਾਪਤਾ ਹੋਏ ਹੋਏ ਨੇ ਉਨੱਤੀ ਸੱਤ ਤੋਂ। ਉਹਨਾਂ ਦਾ ਜਿਹੜਾ ਮੋਟਰਸਾਈਕਲ ਆ ਉਹ ਨਹਿਰ ਦੇ ਵਿੱਚੋਂ ਮਿਲਿਆ, ਮੋਬਾਈਲ ਉਹਨਾਂ ਦੇ ਨਹਿਰ ਦੇ ਵਿੱਚੋਂ ਮਿਲਿਆ ਤੇ ਮੋਟਰਸਾਈਕਲ ਆ ਜਿਹੜਾ ਤੋੜਿਆ ਹੋਇਆ ਸੀ।
ਤੇ ਉਹ ਤੋਂ ਬਾਅਦ ਇਹਨਾਂ ਨੇ ਮੈਨੂੰ ਦੱਸਿਆ ਕਿ ਇੱਕ ਕੁੜੀ ਦੇ ਪਰਿਵਾਰ ਦੇ ਮੁੰਡੇ ਵੱਲੋਂ, ਕੋਈ ਉਹਦੇ ਚਾਚੇ ਤਾਏ ਦਾ ਕੋਈ ਮੁੰਡਾ ਸੀ, ਕੁੜੀ ਦਾ ਭਰਾ ਲੱਗਦਾ ਸੀ, ਉਹਦੇ ਵੱਲੋਂ ਇੱਕ ਇੰਸਟਾਗ੍ਰਾਮ ਦੇ ਉੱਤੇ ਗੰਡਾਸੀ ਨੂੰ ਖੂਨ ਲੱਗਿਆ ਹੋਇਆ ਨਹਿਰ ਦੇ ਉੱਤੇ ਵੀਡੀਓ ਪਾਈ ਗਈ। ਜਦੋਂ ਕਿ ਇਹਨਾਂ ਨੂੰ ਜਦੋਂ ਉਸ ਚੀਜ਼ ਦਾ ਇਹਨਾਂ ਨੂੰ ਸ਼ੱਕ ਹੋਇਆ ਤਾਂ ਇਹਨਾਂ ਨੇ ਨਹਿਰ ਦੀ ਛਾਣਬੀਨ ਕਰਵਾਈ। ਪੁਲਿਸ ਪ੍ਰਸ਼ਾਸਨ ਨੇ ਇਹਨਾਂ ਦਾ ਕੋਈ ਸਾਥ ਨਹੀਂ ਦਿੱਤਾ ਹੈਗਾ। ਜਦੋਂ ਇਹਨਾਂ ਨੇ ਛਾਣਬੀਨ ਕਰਵਾਈ ਤਾਂ ਉੱਥੇ ਇਹਨਾਂ ਨੂੰ ਜਿਹੜਾ ਨਹਿਰ ਦੇ ਵਿੱਚੋਂ ਮੋਟਰਸਾਈਕਲ ਤੇ ਮੋਬਾਈਲ ਬਰਾਮਦ ਹੋਇਆ ਗੋਤਾਖੋਰਾਂ ਦੀ ਮਦਦ ਦੇ ਨਾਲ। ਸੋ ਇਹਨਾਂ ਨੂੰ ਪੂਰਨ ਤੌਰ ਤੇ ਸ਼ੱਕ ਹੈ ਕਿ ਜਿਹੜੇ ਸਾਡੇ ਦੋ ਬੱਚੇ ਨੇ, ਮਨੂ ਤੇ ਮੰਨਤ, ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਕੇ ਕੁੜੀ ਦੇ ਪਰਿਵਾਰ ਵੱਲੋਂ ਤੇ ਉਹਨਾਂ ਦੀ ਜਿਹੜੀ ਲਾਸ਼ਾਂ ਉਹ ਖੁਰਦ-ਫੁਰਦ ਕਰਤੀਆਂ। ਸੋ ਅੱਜ ਅਸੀਂ ਮੈਂ ਪਿਛਲੇ ਪੰਦਰਾਂ ਦਿਨਾਂ ਤੋਂ ਡੀਐਸਪੀ ਪਾਤੜਾਂ ਅਤੇ ਐਸਐਚਓ ਘੱਗਾ ਦੇ ਸੰਪਰਕ 'ਚ ਸੀਗਾ। ਐਸਐਚਓ ਘੱਗਾ ਤਾਂ ਇੰਨਾ ਨਿਕੰਮਾ ਹੈ ਕਿ ਤੁਸੀਂ ਬਲੀਵ ਨਹੀਂ ਕਰੋਗੇ, ਮੈਂ ਚਾਰ ਗੇੜੇ ਮਾਰ ਗਿਆ, ਚਾਰ ਦੇ ਚਾਰ ਗੇੜਿਆਂ ਦੇ ਵਿੱਚ ਮੈਨੂੰ ਸੀਟ ਤੇ ਨਹੀਂ ਮਿਲਿਆ। ਸੋ ਉਹਨੇ ਕਾਰਵਾਈ ਕੀ ਕਰਨੀ ਆ? ਤੇ ਹਮੇਸ਼ਾ ਹੀ ਪਰਿਵਾਰ ਨੂੰ ਅਸੀਂ ਕਰਦੇ ਆ ਅਸੀਂ ਕਰਦੇ ਹਾਂ। ਇੱਕ ਚੌਂਕੀ ਇੰਚਾਰਜ ਲੱਗਿਆ ਹੋਇਆ ਸੀਗਾ ਜੈ ਪ੍ਰਕਾਸ਼ ਬਾਦਸ਼ਾਹਪੁਰ, ਉਹਨਾਂ ਨੇ ਪਰਿਵਾਰ ਨੂੰ ਇੰਨਾ ਕੁ ਗੁੰਮਰਾਹ ਕੀਤਾ ਪੁਲਿਸ ਪ੍ਰਸ਼ਾਸਨ ਨੇ ਕਿ ਗੱਲਾਂ ਹੀ ਛੱਡ ਦਿਓ। ਸੋ ਇਹਨਾਂ ਨੇ ਵਿਚਾਰਿਆਂ ਨੇ ਆਪਣਾ ਦੁੱਖ ਆ ਜਿਹੜਾ ਉਹ ਸਾਡੇ ਨਾਲ ਸਾਂਝਾ ਕੀਤਾ, ਸਾਨੂੰ ਐਫੀਡੇਵਿਟ ਤੇ ਲਿਖ ਕੇ ਦਿੱਤਾ ਕਿ ਸਾਡੀ ਜਿਹੜੀ ਕਾਰਵਾਈ ਆ ਉਹ ਕਰਵਾਓ, ਪੁਲਿਸ ਪ੍ਰਸ਼ਾਸਨ ਸਾਡੀ ਕੋਈ ਕਾਰਵਾਈ ਨਹੀਂ ਕਰ ਰਿਹਾ। ਸੋ ਉਹਦੇ ਸਬੰਧ ਦੇ ਵਿੱਚ ਅਸੀਂ ਪਿਛਲੇ ਪੰਦਰਾਂ ਦਿਨਾਂ ਤੋਂ ਐਸਐਚਓ ਤੇ ਡੀਐਸਪੀ ਸਾਹਿਬ ਦੇ ਪਾ- ਅ, ਸੰਪਰਕ 'ਚ ਸੀਗੇ, ਪਰ ਕੋਈ ਵੀ ਸੁਰਾਗ ਆ ਜਿਹੜਾ ਉਹ ਨਹੀਂ ਮਿਲ ਪਾਇਆ।
ਜੇ ਮਾਮਲਾ ਹੱਲ ਨਾ ਹੋਇਆ, ਆਉਣ ਵਾਲੇ ਸਮੇਂ ਪ੍ਰੋਟੈਸਟ।
ਬਿਲਕੁਲ ਜੀ, ਅੱਜ ਅਸੀਂ ਜਿਹੜਾ ਧਰਨਾ ਇਹ ਅਣਮਿੱਥੇ ਸਮੇਂ ਲਈ ਉਹ ਆ। ਜੇਕਰ ਸਾਡਾ ਕੋਈ ਸੋਲੂਸ਼ਨ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੱਢਿਆ, ਹਾਲੇ ਤਾਂ ਅਸੀਂ ਥਾਣੇ ਘੱਗੇ ਦੇ ਅੱਗੇ ਬੈਠੇ ਆ, ਫਿਰ ਅਸੀਂ ਪੂਰਨ ਤੌਰ ਤੇ ਰੋਡ ਬੰਦ ਕਰਕੇ, ਜਾਮ ਕਰਕੇ ਅਣਮਿੱਥੇ ਸਮੇਂ ਲਈ ਦਵਾਂਗੇ ਡੇ ਨਾਈਟ ਦਾ ਧਰਨਾ।
ਜਿਹੜਾ ਕੱਦੂ ਵੇਚਦਾ ਸੀ, ਉਹ ਹੁਣ ਵੀ ਉਹੀ ਗੱਲਾਂ ਕਰਦਾ।
ਔਰ ਜਥੇਬੰਦੀ ਦੇ ਸਹਿਯੋਗ ਨਾਲ ਤੇ ਲੀਡਰ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ, ਤੁਹਾਡੇ ਪਾਵਰ ਨੂੰ ਦੇਖਦੇ ਹੋਏ, ਤੁਹਾਡੇ ਏਕੇ ਨੂੰ ਦੇਖਦੇ ਹੋਏ ਪੁਲਿਸ ਜਿਹੜਾ ਮਹਿਕਮਾ ਹੈ, ਉਹ ਤੁਹਾਡੀਆਂ ਗੱਲਾਂ ਮੰਨਣ ਤੇ ਸਾਰਿਆਂ ਤੇ ਰਾਜ਼ੀ ਹੋ ਗਏ ਆ। ਔਰ ਜਿੰਨੇ ਵੀ ਸਾਡੇ ਸੂਝਵਾਨ ਪ੍ਰਧਾਨ ਜੀ ਖੜੇ ਨੇ ਮੇਰੇ ਸੱਜੇ ਖੱਬੇ, ਜਿਵੇਂ ਤੁਸੀਂ ਨੇ ਇਹਨਾਂ ਤੇ ਪਹਿਲਾਂ ਭਰੋਸਾ ਬਣਾਇਆ, ਮੈਂ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰੂੰ ਵੀ ਇਸੇ ਤਰ੍ਹਾਂ ਤੁਸੀਂ ਇਹਨਾਂ ਤੇ ਭਰੋਸਾ ਬਣਾਇਆ।
ਸਾਡੇ ਵਿਚਕਾਰ ਸਾਡੇ ਬਹੁਤ ਹੀ ਸਤਿਕਾਰਯੋਗ ਪਾਤੜਾਂ ਦੇ ਡੀਐਸਪੀ ਸਾਹਿਬ ਸਾਡੇ ਮਸਲੇ ਦਾ ਹੱਲ ਕਰਨ ਦੇ ਲਈ ਪਹੁੰਚੇ ਨੇ। ਜੋ ਸਾਡੀ ਮੰਗ ਸੀਗੀ ਸਾਹਿਬ, ਉਹਨਾਂ ਦੀ ਬਗੌਲਤ ਜੋ ਐਫ ਆਈ ਆਰ ਕੱਟਣੀ ਸੀਗੀ, ਜੋ ਅਸੀਂ ਚਾਹੁੰਦੇ ਸੀ, ਜਿਹੜੀਆਂ ਧਾਰਾਵਾਂ ਤਹਿਤ ਅਸੀਂ ਐਫ ਆਈ ਆਰ ਦਰਜ ਕਰਾਉਣਾ ਚਾਹੁੰਦੇ ਸੀ, ਉਹ ਸਾਡੇ ਡੀਐਸਪੀ ਸਾਹਿਬ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਉਹ ਸਾਡੀ ਗੱਲ ਨੂੰ ਸਿਰ ਮੱਥੇ ਮੰਨ ਕੇ ਜਿਹੜੀ ਐਫ ਆਈ ਆਰ ਦਰਜ ਕਰ ਦਿੱਤੀ ਹੈ ਤੇ ਉਹਦੀ ਕਾਪੀ ਮੇਰੇ ਹੱਥ ਦੇ ਵਿੱਚ ਹੈ।
ਬੋਲੇ।
ਕਿ ਜਿੰਨੀ ਵੀ ਜਲਦ ਤੋਂ ਜਲਦ ਜਿਹੜੀ
ਜਿਹੜੀ ਆਈ ਹੋਈ ਸੰਗਤ ਹੈ, ਮੈਂ ਸਾਰਿਆਂ ਨੂੰ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਇਸ ਮੁਕੱਦਮੇ ਦੇ ਸੰਬੰਧ ਵਿੱਚ ਜੋ ਜੋ ਵੀ ਇਸ ਪਰਿਵਾਰ ਵੱਲੋਂ ਤੇ ਜਥੇਬੰਦੀ ਵੱਲੋਂ ਸਾਨੂੰ ਦੱਸਿਆ ਗਿਆ, ਅਸੀਂ ਇਨ ਬਿਨ ਉਸ ਤਰੀਕੇ ਨਾਲ ਹੀ ਇਹ ਮੁਕੱਦਮੇ 'ਚ ਜਿਹੜਾ ਕ੍ਰਾਸ ਕੇਸ ਕਰਤਾ ਤੇ ਇਹਦੇ ਵਿੱਚ ਅਸੀਂ ਜਲਦ ਤੋਂ ਜਲਦ ਹੀ ਜਿਹੜੇ ਦੋਸ਼ੀ ਨੇ, ਕੋਈ ਵੀ ਹੋਵੇ, ਚਾਹੇ ਉਹਨਾਂ ਚੋਂ ਦੋਨਾਂ ਧਿਰਾਂ ਚੋਂ ਚਾਹੇ ਕੋਈ ਵੀ ਦੋਸ਼ੀ ਹੈ, ਅਸੀਂ ਦੋਸ਼ੀ ਨੂੰ ਫੜ ਕੇ ਗ੍ਰਿਫਤਾਰ ਕਰਕੇ ਸਲਾਖਾਂ ਦੇ ਅੰਦਰ ਭੇਜਾਂਗੇ।
ਬੋਲੇ ਸੋ ਨਿਹਾਲ।
ਆਈ ਹੋਈ ਸੰਗਤ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਧੰਨਵਾਦ।
ਗਿਆ, ਕਿਹੜੀ ਧਾਰਾ 'ਚ ਵਾਧਾ ਹੋਇਆ ਤੇ ਮਾਮਲਾ ਕ੍ਰਾਸ ਜਿਹੜਾ ਕ੍ਰਾਸ ਕੇਸ ਬਣਾਇਆ ਕਿਸ ਤਰ੍ਹਾਂ ਬਣਿਆ ਜੀ?
ਇਹ ਜਿਹੜਾ ਮੁਕੱਦਮਾ ਪਹਿਲਾਂ ਹੀ ਦਰਜ ਰਜਿਸਟਰ ਸੀਗਾ।
ਹਾਂਜੀ।
ਇਸ ਮੁਕੱਦਮੇ 'ਚ ਪਹਿਲਾਂ ਤਿੰਨ ਸੌ ਤਰੇਹਠ ਛਿਆਹਠ 'ਚ ਮੁਕੱਦਮਾ ਇਹ ਦਰਜ ਰਜਿਸਟਰ ਹੋਇਆ ਸੀ।
ਠੀਕ ਹੈ ਜੀ।
ਉਹਦੇ 'ਚ ਉਹਨਾਂ ਨੇ ਹੁਣ ਚਾਰ ਸੌ ਸਤਾਈ ਤੇ ਦੋ ਸੌ ਇੱਕ ਦਾ ਜਿਹੜਾ ਵਾਧਾ ਕਰਵਾਇਆ ਮੁਕੱਦਮੇ 'ਚ ਤੇ ਦੂਸਰੀ ਧਿਰ ਦੇ ਖਿਲਾਫ ਕਰਾਇਆ।
ਇਹ ਜਿਹੜੀ ਧਾਰਾ ਦੱਸ ਰਹੇ ਹੋ ਕਾਹਦੇ ਸੰਬੰਧ 'ਚ ਹੈ ਇਹ?
ਇਹ ਉਹਨਾਂ ਦਾ ਇੱਕ ਤੇ ਨੁਕਸਾਨ ਦਾ, ਮੋਟਰਸਾਈਕਲ ਦਾ ਨੁਕਸਾਨ ਹੋਇਆ ਉਸ ਚੀਜ਼ ਦਾ।
ਹਾਂਜੀ।
ਦੋ ਸੌ ਇੱਕ ਦਾ ਲਵਾਇਆ ਉਹਨਾਂ ਨੇ ਵੀ ਇਹਨਾਂ ਨੇ ਜਿਹੜੇ ਮਤਲਬ ਸਬੂਤ ਨੇ ਉਹ ਖੁਰਦ-ਬੁਰਦ ਕਰਤੇ।
ਅੱਜ ਆਪਾਂ ਧਰਨਾ ਇਸ ਗੱਲ ਕਰਕੇ ਸਮਾਪਤ ਕਰ ਰਹੇ ਕਿ ਆਪਾਂ ਪਹਿਲਾਂ ਕਿਸੇ
ਖੁਰਦ ਬੁਰਦ ਕੀਤੀ
ਹਾਂ, ਖੁਰਦ-ਬੁਰਦ ਕਰਨ ਦੀ ਜਿਹੜੀ ਧਾਰਾ ਉਹ ਲਵਾਈ ਆ
ਟਰੈਕ ਤੇ ਨਹੀਂ ਸੀਗੇ, ਕਿਉਂਕਿ ਅੱਜ ਤੱਕ
ਉਹ ਲਾਈ ਹੈ।
ਉਹਨਾਂ ਵੱਲੋਂ। ਹਾਂ,
ਇੱਕ ਡੇਢ ਮਹੀਨਾ ਹੋ ਗਿਆ ਤੁਹਾਡੇ ਕਿਸੇ ਦੇ ਬਿਆਨ
ਉਹ ਕਹਿੰਦੇ ਸੀ ਵੀ ਅਸੀਂ ਕਤਲ ਦਾ ਮਾਮਲਾ ਦਰਜ ਕਰਾਉਣਾ ਹੈ।
ਹਾਂਜੀ,
ਤੱਕ ਵੀ ਦਰਜ ਨਹੀਂ ਹੋਏ।
ਉਹ ਕਹਿੰਦੇ ਸੀ ਅਸੀਂ ਕਤਲ ਦਾ ਮਾਮਲਾ ਦਰਜ ਕਰਾਉਣਾ ਹੈ, ਜਿੰਨਾ ਟਾਈਮ ਡੈੱਡ ਬੋਡੀ ਨਹੀਂ ਮਿਲਦੀ ਉਹ ਦਰਜ ਨਹੀਂ ਹੋ ਸਕਦਾ।
ਸੋ ਅੱਜ ਆਪਾਂ ਬਿਆਨ ਵੀ ਦਰਜ ਕਰਾਏ ਨੇ, ਐਫ I R the copy ਵੀ ਲੈ ਲਈ ਆ।
ਬਿਲਕੁਲ ਜੀ। ਜਿੰਨਾ ਚਿਰ ਮੁਕੱਦਮੇ ਦੇ ਸੰਬੰਧ 'ਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਤਿੰਨਾਂ ਚੋਂ ਇੱਕ ਬੰਦੇ ਦੀ ਡੈੱਡ ਬੋਡੀ ਨਹੀਂ ਮਿਲਦੀ,
ਆਪਾਂ ਜਿਹੜੇ ਬੰਦੇ ਸੀ ਉਹਨਾਂ ਨੂੰ ਦੋਸ਼ੀ ਸਾਬਤ ਕਰਤਾ, ਹੁਣ ਤੱਕ ਤੁਸੀਂ ਦੋਸ਼ੀ ਨਹੀਂ ਸੀ ਸਾਬਤ ਕਰ ਪਾਏ।
ਹਾਂਜੀ,
ਓਨਾ ਚਿਰ ਤੱਕ ਤਿੰਨ ਸੌ ਦੋ ਜਿਹੜੀ ਲਗਾਉਣੀ ਉਹ ਗਲਤ ਹੋਊਗੀ।
ਅੱਜ ਆਪਾਂ ਉਹਨਾਂ ਨੂੰ ਆਪਣੇ ਬਿਆਨਾਂ ਦੇ ਆਧਾਰ ਤੇ ਉਹਨਾਂ ਨੂੰ
ਠੀਕ ਹੈ ਜੀ।
ਜਦੋਂ ਕਿਸੇ ਦੀ ਡੈੱਡ ਬੋਡੀ ਇੱਕ ਬੰਦੇ ਦੀ ਵੀ ਮਿਲ ਗਈ ਤਾਂ ਅਸੀਂ ਤਿੰਨ ਸੌ ਦੋ ਦਾ ਵਾਧਾ ਕਰ ਦਾਂਗੇ।
ਦੋਸ਼ੀ ਸਾਬਤ ਕਰਤਾ। ਬੜੀ ਜਲਦੀ ਮੈਂ ਕਿਤੇ ਭੱਜਣ ਵਾਲਾ ਵੀ ਤੌਰ ਤੇ ਚੌਵੀ ਘੰਟੇ ਇੱਥੇ ਹੀ ਆ, ਜਦੋਂ ਮਰਜ਼ੀ ਫੋਨ ਕਰੋ।
ਇਹਦੇ ਵਿੱਚ ਇੱਥੋਂ ਕਾਫੀ ਦੂਰ ਇੱਕ ਡੈੱਡ ਬੋਡੀ ਮਿਲੀ ਹੈ, ਜੋ ਕਿ ਇੱਕ ਲੜਕੀ ਦੀ ਡੈੱਡ ਬੋਡੀ ਹੈ।
ਬੜੀ ਜਲਦੀ ਅਸੀਂ ਦੋਸ਼ੀਆਂ ਨੂੰ ਅਰੈਸਟ ਵੀ ਕਰਾਵਾਂਗੇ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਵੀ ਭੇਜਾਂਗੇ।
ਉਹ ਇਹ ਪਰਿਵਾਰ ਦੀ ਮੰਗ ਸੀ ਵੀ ਇਹ ਹੋ ਸਕਦਾ ਇਹ ਲੜਕੀ ਉਹਨਾਂ ਦੀ ਹੋਵੇ, ਤੇ ਜਿੱਥੇ ਡੈੱਡ ਬੋਡੀ ਸੀਗੀ ਅਸੀਂ ਉੱਥੇ ਜਾ ਕੇ ਚੈੱਕ ਕੀਤਾ, ਕਾਗਜ਼ ਪੱਤਰ ਵੀ ਚੈੱਕ ਕੀਤੇ ਆ, ਤੇ ਉਹਨਾਂ ਨੇ ਉਸ ਲੜਕੀ ਦੀ ਜਿਹੜੀ ਇੱਕ ਛੋਟਾ ਜਿਹਾ ਪੀਸ ਰੱਖਿਆ ਹੋਇਆ ਤਾਂ ਜੋ ਅਸੀਂ ਉਹਨਾਂ ਦਾ ਮਿਲਾਨ ਕਰਾ ਸਕੀਏ ਵੀ ਇਹ ਬੱਚਾ ਇਹਨਾਂ ਦਾ ਹੈ ਜਾਂ ਨਹੀਂ, ਉਹ ਅਸੀਂ ਕਰਾ ਲਾਂਗੇ, ਡੀਐਨਏ ਟੈਸਟ ਕਰਵਾ ਲਾਂਗੇ।
ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਮੇਰਾ ਬਲਵੀਰ ਉਹਨਾਂ ਨਾਲ, ਬਾਈ ਗੁਰਮੁਖ ਉਹਨਾਂ ਨਾਲ, ਬਲਵਿੰਦਰ ਉਹਨਾਂ ਨਾਲ, ਸਾਰਿਆਂ ਨਾਲ ਤਾਲਮੇਲ ਬਰਕਰਾਰ ਰਹੂਗਾ। ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਬੱਚੇ ਜਿੰਦਾ ਆਪਣੇ ਕੋਲ ਆ ਜਾਣ। ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਸਾਡੇ ਬੱਚੇ ਜਿੰਦਾ ਸਾਡੇ ਕੋਲ ਵਾਪਸ ਆ ਜਾਣ।
ਅੱਛਾ, ਇੱਕ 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 ਸਵਾਲ, ਹਾਂ,
ਬਾਕੀ ਉਹ ਮਾਲਕ ਜਾਣਦਾ, ਆਪਾਂ ਨਿਰੰਕਾਰ ਤੇ ਛੱਡਣਾ।
ਸਵਾਲ ਇਹ ਸੀ ਜੀ ਵੀ ਹੁਣ ਤੱਕ ਜਿਹੜੀ ਪੁਲਿਸ ਇਨਵੈਸਟੀਗੇਸ਼ਨ ਹੈ ਉਹ ਕਿਸ ਤੱਕ ਪਹੁੰਚੀ ਹੈ, ਵੀ ਬੱਚੇ ਕਿੱਥੇ ਪਹੁੰਚੇ ਸੀ, ਕਿੱਥੋਂ ਕਿੱਥੇ ਗਏ, ਉਹ ਉਦਾਂ ਦੀ ਕੋਈ ਕਿੰਨੀ ਕੀ ਜਾਣਕਾਰੀ ਹੈ ਪੁਲਿਸ ਕੋਲੇ?
ਪਰ ਜੇ ਕੋਈ ਦੋਸ਼ੀਆਂ ਨੇ ਘਿਨਾਉਣੀ ਹਰਕਤ ਕੀਤੀ ਹੈ ਤਾਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਫਸਾਉਣਾ ਵੀ ਆਪਣਾ ਕੰਮ ਹੈ।
ਉਹ ਦੇਖੋ, ਪਿੰਡ ਦੇ ਬਾਹਰ ਜਾਂਦੇ ਜਿਹੜਾ ਬੱਚੇ ਨੇ ਉਹ ਦਿਖਾਈ ਦਿੱਤੇ ਨੇ ਸਾਨੂੰ ਕੈਮਰਿਆਂ ਦੇ ਰਾਹੀਂ, ਲੇਕਿਨ ਉਸ ਤੋਂ ਅੱਗੇ ਉਹਨਾਂ ਬਾਰੇ ਕੁਝ ਨਹੀਂ ਪਤਾ ਲੱਗ ਸਕਿਆ।
ਅੱਛਾ, ਕੁਛ ਨਹੀਂ ਪਤਾ ਲੱਗ ਸਕਿਆ।
ਨਹੀਂ,
ਸਰ, ਜਿੱਦਣ ਇਹ ਰਾਤ ਪਰਿਵਾਰ ਨੂੰ ਦਰਜ ਹੋਈ ਦੀ ਰਿਪੋਰਟ ਆਈ ਸੀ ਆਪਣੇ ਕੋਲੇ ਗ- ਗੁੰਮ ਹੋਣ ਦੀ, ਕਦੋਂ ਆਈ ਸੀ ਆਪਣੀ ਜੀ ਡੇਟ? ਇਹਨੂੰ ਜ਼ਿਆਦਾ ਡੇਟ ਕਿਹੜੀ ਡੇਟ ਨੂੰ ਐਫ ਆਈ ਆਰ ਕੀਤੀ ਸੀ ਨਾ, ਦਰਜ ਕਰਾਈ ਸੀ ਸ਼ਿਕਾਇਤ?
ਤੀਹ ਤਰੀਕ ਨੂੰ, ਤੀਹ ਸੱਤ।
ਤੀਹ ਹੱਥ ਉਨੱਤੀ ਨੂੰ ਸ਼ਾਇਦ ਗਏ ਨੇ, ਤੀਹ ਨੂੰ ਹੋਈ ਆ।
ਉਨੱਤੀ ਰਾਤ ਨੂੰ ਉਹ ਗਏ ਨੇ, ਤੀਹ ਸੱਤ ਨੂੰ ਤਰੇਹਠ ਛਿਆਹਠ ਦਾ ਮੁਕੱਦਮਾ ਦਰਜ ਹੋਇਆ ਸੀਗਾ ਵੀ ਲੜਕੀ ਨੂੰ ਭਜਾਉਣ ਬਾਰੇ ਇਹ ਮੁਕੱਦਮਾ ਦਰਜ ਹੋਇਆ ਸੀ।
ਉਸ ਤੋਂ ਬਾਅਦ ਤੁਹਾਡੀ ਇਨਵੈਸਟੀਗੇਸ਼ਨ ਟੀਮ ਦੀਆਂ ਟੀਮਾਂ ਲਾਈਆਂ ਸੀ ਚੈੱਕ ਕਰਨ ਵਾਸਤੇ ਜੀ?
ਜੀ, ਅਸੀਂ ਸਾਰੇ ਪਾਸੇ ਪਿੰਡਾਂ 'ਚ ਜਿਹੜੀਆਂ ਟੀਮਾਂ ਲਾਈਆਂ ਸੀ ਤਾਂ ਜੋ ਪਤਾ ਲੱਗ ਸਕੇ ਕਿ ਉਹ ਬੱਚੇ ਜਿਹੜੇ ਨੇ ਕਿਹੜੀ ਸਾਈਡ ਨੂੰ ਗਏ ਨੇ ਉਸ ਬਾਰੇ, ਪਰ ਪਿੰਡ ਤੋਂ ਬਾਹਰ ਉਹਨਾਂ ਦਾ ਸਾਨੂੰ ਕਿਸੇ ਉੱਥੇ ਆਲੇ ਦੁਆਲੇ ਕੈਮਰਾ ਨਾ ਹੋਣ ਕਰਕੇ ਨਹੀਂ ਪਤਾ ਲੱਗ ਸਕਿਆ।
ਜੀ ਜੀ। ਕੁਛ ਮਿਲਿਆ ਸੀ ਨਹਿਰ ਚੋਂ ਕਹਿੰਦੇ ਭਾਖੜਾ ਚੋਂ ਕੁਛ?
ਹਾਂ, ਉਹ ਉਹ ਕਹਿੰਦੇ ਸੀ, ਕਹਿੰਦੇ ਸਰ ਵੀ ਇੱਕ ਤਾਂ ਜਦੋਂ ਨਹਿਰ ਮੋਟਰਸਾਈਕਲ ਮਿਲਿਆ ਤੇ ਫੋਨ ਮਿਲਿਆ ਤੇ ਨਾਲ ਮੋਬਾਈਲ ਮਿਲਿਆ, ਸੌਰੀ, ਉਹਦੇ ਵਿੱਚ ਨਾਲ ਕਹਿੰਦੇ ਕੋਈ ਬੋਰੀ ਨਵਾਂ ਚੀਜ਼ ਸੀ, ਸਾਨੂੰ ਜਿਹੜਾ ਗੋਤਾਖੋਰ ਦੱਸਦਾ ਸੀ, ਮੁੜ ਕੇ ਉਹ ਚੁੱਪ ਹੋ ਗਿਆ।
ਉਹ ਮੋਟਰਸਾਈਕਲ, ਮੋਬਾਈਲ ਮਿਲਿਆ।
ਕੋਈ ਇਦਾਂ ਦੀ ਗੱਲ ਪੁਲਿਸ ਕੋਲ ਜਾਣਕਾਰੀ ਹੈ ਕੋਈ ਐਵੇਂ ਦੀ ਵੀ ਕੋਈ ਡੈੱਡ ਬੋਡੀਆਂ ਵਿੱਚ ਪਈਆਂ ਸੀ, ਕਹਿੰਦੇ ਖੁਰਦ ਬੁਰਦ ਕਰਤੀਆਂ?
ਨਹੀਂ ਜੀ, ਇੱਦਾਂ ਦੀ ਸਾਡੇ ਕੋਲ ਤਾਂ ਕੋਈ ਜਾਣ ਨਹੀਂ ਜੀ, ਇਹੋ ਜਿਹੀ ਕੋਈ ਸਾਨੂੰ ਕੋਈ ਜਾਣਕਾਰੀ ਨਹੀਂ ਹੈ।
ਕੋਈ ਜਾਣਕਾਰੀ?
ਨਾ ਅਸੀਂ ਦੁਬਾਰਾ ਵੀ ਉਹਨਾਂ ਨੂੰ ਪੁੱਛਿਆ ਸੀ, ਉਹਨਾਂ ਨੇ ਸਾਨੂੰ ਦੁਬਾਰਾ ਵੀ ਕੋਈ ਇਹ
ਦੁਬਾਰਾ ਵੀ ਅਸੀਂ ਉਹਦੀ
ਕਿੰਨੀ
ਜਾਣਕਾਰੀ ਕੋਈ ਨਹੀਂ।
ਨਹਿਰ ਦੀ
ਟੀਮਾਂ ਲਾਈਆਂ ਸੀ ਇਹਦੇ 'ਚ ਤੁਸੀਂ?
ਹਾਂਜੀ,
ਟੀਮਾਂ ਕਿੰਨੀ ਲਾਈਆਂ ਸੀ ਚੈਕਿੰਗ ਕਰਨ ਵਾਸਤੇ ਵੀ ਬੰਦੇ ਕਿੱਥੇ ਨੇ ਮੁੰਡੇ?
ਤਿੰਨ ਟੀਮਾਂ ਸੀ,
ਤਿੰਨ ਟੀਮਾਂ ਸੀਗੀਆਂ ਤੇ ਉਸ ਤੋਂ ਇਲਾਵਾ ਅਸੀਂ ਗੋਤਾਖੋਰ ਖੁਦ ਲਿਆ ਕੇ ਆਪਣੇ ਵੱਲੋਂ ਵੀ ਅਸੀਂ ਨਹਿਰ ਦੀ ਚੈੱਕ ਕਰਾ ਕੇ, ਚੈਕਿੰਗ ਕਰਾ ਕੇ ਇਹਨਾਂ ਦੀ ਤਸੱਲੀ ਕਰਾਈ ਸੀ।
ਇਹਨਾਂ ਦੀ ਤਸੱਲੀ ਕਰਾਈ।
ਹੁਣ ਅਗਲੇ ਵਿਸ਼ਵਾਸ ਅੱਗਾ ਨਵਾਂ ਜਿਹੜਾ ਵਿਸ਼ਵਾਸ ਦਵਾਇਆ ਅੱਜ
ਅੱਗੇ ਵਿਸ਼ਵਾਸ ਇਹ ਹੈ ਵੀ ਇਨਵੈਸਟੀਗੇਸ਼ਨ ਚਾਲੂ ਹੈ, ਅੱਗੇ ਜੋ ਵੀ ਹੋਊਗਾ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ।
ਜੀ।